ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ।
ਹਾਂਜੀ, ਵੇਦ ਪਾਠ ਇੱਥੇ ਵਿਸਰਾਮ ਲਾਉਣਾ ਹੈ। ਵੇਦ ਪਾਠ ਮਤ ਨਹੀਂ ਕਹਿਣਾ, ਵੇਦ ਪਾਠ ਮਤ ਪਾਪਾ ਖਾਏ।
ਉਗਵੈ ਸੂਰ ਨ ਜਾਪੈ ਚੰਦ, ਜਹ ਗਿਆਨ ਪ੍ਰਗਾਸ ਅਗਿਆਨ ਮਿਟੰਤ। ਵੇਦ ਪਾਠ ਸੰਸਾਰ ਕੀ ਕਾਰ, ਪੜ ਪੜ ਪੰਡਿਤ ਕਰਹਿ ਵਿਚਾਰ। ਬਿਨ ਬੂਝੇ ਸਭ ਹੋਇ ਖੁਆਰ, ਨਾਨਕ ਗੁਰਮੁਖ ਉਤਰਸ ਪਾਰ। ਮਹੱਲਾ ਪਹਿਲਾ। ਸਬਦੈ ਸਾਦ ਨ ਆਇਓ।
ਹਾਂਜੀ, ਸਬਦੈ ਸਾਧ ਇੱਥੇ ਠਮਕ ਲਾ ਦੇਣੀ ਹੈ। ਨਾ ਆਇਓ ਇੱਥੇ ਵਿਸਰਾਮ।
ਨਾਮ ਨ ਲੱਗੋ ਪਿਆਰ।
ਨਾਮ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ।
ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਪੈ ਕਿਰਤ ਕਮਾਵਣਾ, ਕੋਇ ਨ ਮੇਟਣ ਹਾਰ। ਪੌੜੀ। ਜੇ ਪ੍ਰਭ ਸਾਲਾਹੇ ਆਪਣਾ, ਸੋ ਸੋਭਾ ਪਾਏ। ਹਉਮੈ ਵਿੱਚੋ ਦੂਰ ਕਰ, ਸੱਚ ਮਨ ਵਸਾਏ। ਸੱਚ ਬਾਣੀ ਗੁਣ ਉਚਰੈ, ਸੱਚਾ ਸੁਖ ਪਾਏ। ਮੇਲ ਭਇਆ ਚਿਰੀ ਵਿਛੁੰਨਿਆ, ਗੁਰ ਪੁਰਖ ਮਿਲਾਏ। ਮਨ ਮੈਲਾ ਏਵ ਸੁਧ ਹੈ, ਹਰ ਨਾਮ ਧਿਆਏ।
ਸ਼ਲੋਕ ਮਹੱਲਾ ਪਹਿਲਾ। ਕਾਇਆ ਕੂਮਲ ਫੁੱਲ ਗੁਣ, ਨਾਨਕ ਗੁਪਤ ਸਮਾਲ।
ਜੀ, ਕਾਇਆ ਕੂਮਲ, ਇਹ ਕੁਮਲ ਨਹੀਂ ਕਹਿਣਾ, ਦਲੈਂਕੜ ਲਾ ਕੇ ਉਚਾਰਨ ਕਰਨਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਕਾਇਆ ਕੂਮਲ ਫੁੱਲ ਗੁਣ, ਇੱਥੇ ਵਿਸਰਾਮ ਹੈ। ਨਾਨਕ ਇੱਥੇ ਪਦ ਤੇ ਯਮਕ ਲਾ ਦੇਣੀ ਹੈ। ਗੁੱਪਸ ਮਾਲ।
ਏਨੀ ਫੁੱਲੀ ਰੋ ਕਰੇ, ਅਵਰ ਕੇ ਚੁਣੀਐ ਡਾਲ।
ਇਹ ਵੀ ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ। ਇੰਨੀ ਫੁੱਲੀ ਰੌ ਕਰੇ, ਇੱਥੇ ਵਿਸਰਾਮ। ਅਵਰ ਕੇ ਚੁਣੀਐ ਡਾਲ।
ਮਹੱਲਾ ਦੂਜਾ। ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ। ਜਿਨ ਕੇ ਕੰਤ ਦਸਾਪੁਰੀ,
ਜਿਨ ਕੇ ਕੰਤ ਦਿਸਾਪੁਰੀ, ਇੱਥੇ ਵਿਸਰਾਮ।
ਸੇ ਅਹਨਿਸ ਫਿਰਹਿ ਜਲੰਤ।
ਸੇ ਅਹਨਿਸ ਇੱਥੇ ਠਮਕ ਲਾ ਦੇਣੀ ਹੈ। ਸੇ ਅਹਨਿਸ ਫਿਰਹਿ ਜਲੰਤ।
ਪੌੜੀ। ਆਪੇ ਬਖਸ਼ੇ ਦਇਆ ਕਰ।
ਬਕਸੇ ਨਹੀਂ ਕਹਿਣਾ, ਬਕਸੇ ਤਾਂ ਹੋਰ ਹੁੰਦੇ ਆ। ਆਪੇ ਬਖਸ਼ੇ ਦਇਆ ਕਰ।
ਆਪੇ ਬਖਸ਼ੇ ਦਇਆ ਕਰ ਗੁਰ ਸਤਿਗੁਰ ਬਚਨੀ, ਅਨਦਿਨ ਸੇਵੀ ਗੁਣ ਰਵਾ ਮਨ ਸੱਚੈ ਰਚਨੀ। ਪ੍ਰਭ ਮੇਰਾ ਬੇਅੰਤ ਹੈ।
ਬੇਅੰਤ ਐ ਨਹੀਂ ਕਹਿਣਾ, ਬੇਅੰਤ ਇਕੱਠਾ ਹੀ ਬੋਲਣਾ।
ਪ੍ਰਭ ਮੇਰਾ ਬੇਅੰਤ ਹੈ।
ਬੇਅੰਤ ਨਹੀਂ, ਬੇਅੰਤ ਤੇ ਸਿਹਾਰੀ ਲੱਗ ਗਈ, ਬੇਅੰਤ ਇਕੱਠਾ ਹੀ।
ਪ੍ਰਭ ਮੇਰਾ ਬੇਅੰਤ ਬੇਅੰਤ ਹੈ, ਅੰਤ ਕਿਨੈ ਨ ਲਖਨੀ।
ਪ੍ਰਭ ਮੇਰਾ ਬੇਅੰਤ ਹੈ, ਅੰਤ ਕਿਨੈ ਨ ਲਖਨੀ।
ਸਤਿਗੁਰ ਚਰਨੀ ਲੱਗਿਆ ਹਰ ਨਾਮ ਨਿਤ ਜਪਨੀ, ਜੋ ਇੱਛੈ ਸੋ ਫਲ ਪਾਏ ਸੀ ਸਭ ਘਰੈ ਵਿੱਚ ਜਚਨੀ।
ਸ਼ਲੋਕ ਮਹੱਲਾ ਪਹਿਲਾ। ਪਹਿਲ ਬਸੰਤ ਆਗਮਨ, ਪਹਿਲਾ ਮੌਲਿਓ ਸੋਏ। ਪਹਿਲ ਪਹਿਲਾ ਇਹ ਦੋਵੇਂ ਪਦ ਸ਼ੁੱਧ ਉਚਾਰਨ ਕਰਨੇ ਆ ਹਾਹੀ ਦੀ ਸਿਹਾਰੀ ਨਾਲ। ਜੇਤ ਮੌਲਿਐ ਸਭ ਮੌਲੀਐ, ਤਿਸਹਿ ਨ ਮੌਲਿਓ ਕੋਈ। ਮਹੱਲਾ ਦੂਜਾ। ਪਹਿਲ ਬਸੰਤੈ ਆਗਮਨ, ਤੇਸ ਕਾ ਕਰਹੁ ਵਿਚਾਰ। ਨਾਨਕ ਸੋ ਸਾਲਾਹੀਐ, ਜੇ ਸਭ ਸੈ ਦੇ ਆਧਾਰ। ਮਹੱਲਾ ਦੂਜਾ। ਮਿਲਿਐ ਮਿਲਿਆ ਨਾ ਮਿਲੈ, ਮਿਲੈ ਮਿਲਿਆ ਜੇ ਹੋਏ। ਧਿਆਨ ਨਾਲ, ਕਈ ਪਾਠੀ ਸਿੰਘ ਮਿਲੀਐ ਕਹਿ ਦਿੰਦੇ ਨੇ, ਮਿਲੀਐ ਮਿਲਿਆ। ਪਹਿਲਾਂ ਬੋਲਣਾ ਮਿਲਿਆ, ਮੰਮੇ ਦੀ ਵੀ ਸਿਹਾਰੀ ਹੈ, ਲੱਲੇ ਵੀ ਸਿਹਾਰੀ ਹੈ। ਮਿਲਿਆ ਮਿਲਿਆ ਨਾ ਮਿਲੈ, ਮਿਲੈ ਮਿਲਿਆ ਜੇ ਹੋਏ। ਅੰਤਰ ਆਤਮੈ ਜੋ ਮਿਲੈ, ਮਿਲਿਆ ਕਹੀਐ ਸੋਏ। ਪੌੜੀ। ਹਰ ਹਰ ਨਾਮ ਸਲਾਹੀਐ, ਸਚ ਕਾਰ ਕਮਾਵੈ। ਦੂਜੀ ਕਾਰੈ ਲੱਗਿਆ, ਫਿਰ ਜੋਨੀ ਪਾਵੈ। ਫਿਰ ਪਦ ਤੇ ਯਮਕ ਲਾ ਦੇਣੀ ਹੈ। ਨਾਮ ਰਤਿਆ ਨਾਮ ਪਾਈਐ, ਨਾਮੇ ਗੁਣ ਗਾਵੈ। ਗੁਰ ਕੈ ਸ਼ਬਦ ਸਲਾਹੀਐ, ਹਰ ਨਾਮ ਸਮਾਵੈ। ਸਤਿਗੁਰ ਸੇਵਾ ਸਫਲ ਹੈ, ਸੇਵਿਐ ਫਲ ਪਾਵੈ।
ਸ਼ਲੋਕ ਮਹੱਲਾ ਦੂਜਾ। ਕਿਸ ਹੀ ਕੋਈ ਕੋਇ ਮੰਨ ਨਿਮਾਣੀ ਇੱਕ ਤੂ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਕਈ ਅਣਜਾਣ ਜਿਹੜੇ ਨੇ ਉਹ ਮੰਝ ਹੀ ਕਹਿ ਦਿੰਦੇ ਨੇ, ਮੰਝ ਮੀਆਂ ਹੈ, ਪੂਲਾ ਬੋਲਣਾ ਹੈ। ਕਿਸ ਹੀ ਕੋਈ ਕੋਈ, ਇੱਥੇ ਵਿਸਰਾਮ। ਮੰਝ ਨਿਮਾਣੀ, ਇੱਕ ਤੂੰ।
ਕਿਉ ਨਾ ਮਰੀਜੈ ਰੋਏ ਜਾ ਲਗ ਚਿਤ ਨ ਆਵਹੀ।
ਜਾ ਲਗ ਚਿਤ ਨ ਆਵਹੀ।
ਮਹੱਲਾ ਦੂਜਾ। ਜਾਂ ਸੁਖ ਤਾ ਸਹੁਰਾਵਿਓ ਦੁਖ ਭੀ ਸੰਭਾਲਿਓ ਏ। ਨਾਨਕ ਕਹੈ ਸਿਆਣੀਏ ਇਉ ਕੰਤ ਮਿਲਾਵਾ ਹੋਏ।
ਜਾਂ ਸੁਖ ਇਥੇ ਠਮਕ, ਤਾ ਸਹੁਰਾਵਿਓ ਇਥੇ ਵਿਸਰਾਮ, ਦੁਖ ਵੀ ਸੰਭਾਲਿਓ ਏ। ਇਸ ਤਰ੍ਹਾਂ ਇਕੱਠਾ ਹੀ ਬੋਲਣਾ ਹੈ, ਟਿੱਪੀ ਵੀ ਲਾਉਣੀ ਹੈ, ਮੰਮੇ ਦੇ ਹਲੰਤ ਵੀ ਹੈ। ਸੰਭਾਲਿਓ ਏ। ਨਾਨਕ ਕਹੈ ਸਿਆਣੀਏ ਇਉ ਕੰਤ ਮਿਲਾਵਾ ਹੋਏ।
ਪੌੜੀ। ਹਉ ਕਿਆ ਸਾਲਾਹੀ ਕਿਰਮ ਜੰਤ ਵੱਡੀ ਤੇਰੀ ਵਡਿਆਈ। ਤੂੰ ਅਗਮ ਦਇਆਲ ਅਗੰਮ ਹੈ ਆਪ ਲੈਹ ਮਿਲਾਈ। ਮੈਂ ਤੁਝ ਬਿਨ ਬੇਲੀ ਕੋ ਨਹੀਂ ਤੂੰ ਅੰਤ ਸਖਾਈ।
ਹਾਂਜੀ, ਮੈਂ ਤੁਝ ਬਿਨ ਬੇਲੀ ਕੋ ਨਹੀਂ, ਇੱਥੇ ਵਿਸਰਾਮ, ਤੂੰ ਅੰਤ ਸਖਾਈ।
ਜੋ ਤੇਰੀ ਸਰਣਾਗਤੀ ਤਿਨ ਲੈਹ ਛਡਾਈ। ਨਾਨਕ ਵੇ ਪ੍ਰਵਾਹ ਹੈ ਤਿਸ ਤਿਲ ਨ ਤਮਾਈ। ਰਾਗ ਸੂਹੀ।
ਰਾਗ ਸੂਹੀ ਬਾਣੀ ਸ੍ਰੀ ਕਬੀਰ ਜੀਓ ਤਥਾ ਸਭਨਾ ਭਗਤਾ ਕੀ।
ਰਾਗ ਸੂਹੀ, ਰਾਗ ਸੂਹੀ ਇਕੱਠਾ ਨਹੀਂ ਕਹਿ ਦੇਣਾ, ਥੋੜਾ ਜਿਹਾ ਨਖੇਰ ਕੇ ਪੜਨਾ। ਰਾਗ ਸੂਹੀ ਬਾਣੀ ਸ੍ਰੀ ਕਬੀਰ ਜੀ, ਉਹ ਇੱਥੇ ਵਿਸਰਾਮ, ਤਥਾ ਸਭਨਾ ਭਗਤਾ ਕੀ, ਕਬੀਰ ਕੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਵਤਰ ਆਏ ਕਹਾ ਤੁਮ ਕੀਨਾ।
ਇਸੇ ਤਰ੍ਹਾਂ ਅਵਤਰ ਹੀ ਬੋਲਣਾ, ਅਵਤਰ ਨਹੀਂ ਕਹਿਣਾ। ਅਵਤਰ ਆਏ ਇੱਥੇ ਵਿਸਰਾਮ, ਕਹਾ ਤੁਮ ਕੀਨਾ।
RAM ਕੋ ਨਾਮ ਨ ਕਬਹੂ ਲੀਨਾ, RAM ਨ ਜਪਹੁ ਕਵਣ ਮਤ ਲਾਗੇ। ਮਰ ਜਾਇਬੇ ਕੋ
ਜਾਇਬੇ ਜੱਜੇ ਕੰਨਾ ਨਹੀਂ ਹੈ, ਮਰ ਜਾਇਬੇ ਕਉ।
ਮਰ ਜਾਇਬੇ ਕੋ ਕਿਆ ਕਰਹੁ ਅਭਾਗੇ। ਰਹਾਉ। ਦੁਖ ਸੁਖ ਕਰ ਕੈ ਕੁਟੰਬ ਜੀਵਾਇਆ।
ਹਾਂ, ਜੀਵ ਆਇਆ ਬਿਹਾਰੀ ਨਾਲ।
ਮਰਤੀ ਬਾਰ ਇਕ ਸਰ ਦੁਖ ਪਾਇਆ।
ਹਾਂਜੀ, ਇਹ ਇਕਸਰ ਪਾਠ ਇਕੱਠਾ ਹੀ ਬੋਲਣਾ ਹੈ। ਮਰਤੀ ਬਾਰ ਇਕਸਰ ਦੁਖ ਪਾਇਆ।
ਕੰਠ ਗਹਿਨ ਤਵ ਕਰਨ ਪੁਕਾਰਾ। ਕਹਿ ਕਬੀਰ ਆਗੇ ਤੇ ਨ ਸੰਭਾਰਾ।
ਕਹਿ ਕਬੀਰ ਇੱਥੇ ਵਿਸਰਾਮ, ਆਗੈ ਤੇ ਨ ਸੰਭਾਰਾ।
ਅੱਗੇ ਅੱਗੇ।
ਆਗੇ ਆਗੇ ਤੇ ਨ ਸੰਭਾਰਾ।
ਸੂਹੀ ਕਬੀਰ ਜੀ ਥਰ ਹਰ ਕੰਪੈ ਬਾਲਾ ਜੀਉ, ਨਾ ਜਾਣੋ ਕਿਆ ਕਰਸੀ ਪੀਓ। ਰੈਨ ਗਈ ਮਤ ਦਿਨ ਭੀ ਜਾਏ, ਮਤ ਪੋਲਾ ਹੀ ਬੋਲਣਾ ਹੈ। ਭਵਰ ਗਏ ਬੱਗ ਬੈਠੇ ਆਏ। ਰਹਾਉ। ਕਾਚੈ ਕਰਵੈ ਰਹੈ ਨਾ ਪਾਨੀ, ਹੰਸ ਚੱਲਿਆ ਕਾਇਆ ਕੁਮਲਾਨੀ। ਕੁਆਰ ਕੰਨਿਆ ਜੈਸੇ ਕਰਤ ਸੀਗਾਰਾ, ਕਿਉ ਰਲਿਆ ਮਾਨੈ ਬਾਜ ਭਾਤਾਰਾ। ਕਾਗ ਉਡਾਵਤ ਭੁਜਾ ਪਿਰਾਨੀ, ਕਹਿ ਕਬੀਰ ਇਹ ਕਥਾ ਸਿਰਾਨੀ।
ਸੂਹੀ ਕਬੀਰ ਜੀਉ ਅਮਲ ਸਿਰਾਨੋ ਲੇਖਾ ਦੇਨਾ, ਆਏ ਕਠਿਨ ਦੂਤ ਜਾਮ ਲੈਨਾ।
ਆਏ ਕਠਿਨ, ਇੱਥੇ ਵਿਸਰਾਮ, ਕਠਨ ਨਹੀਂ ਕਹਿਣਾ, ਠੱਠੇ ਦੀ ਸਿਹਾਰੀ ਲਾ ਕੇ ਆਏ ਕਠਿਨ। ਦੂਤ ਜਮ ਸੰਬੰਧਕ ਹੀ ਪਾਠ ਹੈ। ਦੂਤ ਜਮ ਅਰਥ ਕਰਨ ਲੱਗਿਆ ਜਮ ਦੂਤ, ਦੂਤ ਜਮ ਲੀਨਾ।
ਆਏ ਕਠਿਨ ਦੂਤ ਜਾਮ ਲੈਨਾ, ਕਿਆ ਤੈ ਖੱਟਿਆ ਕਹਾ ਗਵਾਇਆ। ਚਲੋ ਸਿਤਾਬ ਦੀਵਾਨ ਬੁਲਾਇਆ।
ਸਿਤਾਬ ਸਿਹਾਰੀ ਨਾਲ ਉਚਾਰਨ ਕਰਨਾ, ਸੀਤਾਬ ਬਿਹਾਰੀ ਨਹੀਂ ਬੋਲਣੀ। ਚਲੋ ਸਿਤਾਬ ਦੀਵਾਨ ਬੁਲਾਇਆ।
ਚੱਲ ਦਰਹਾਲ ਦੀਵਾਨ ਬੁਲਾਇਆ।
ਦਰਹਾਲ ਪਾਠ ਇਕੱਠਾ ਹੀ ਕਰਨਾ, ਦਰਹਾਲ ਵੱਖਰਾ ਨਹੀਂ ਕਹਿਣਾ। ਚੱਲ ਦਰਹਾਲ ਦੀਵਾਨ ਬੁਲਾਇਆ।
ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਰਹਾਉ। ਕਰੋ ਅਰਦਾਸ ਗਾਵ ਕਿਛ ਬਾਕੀ ਲੇਉ ਨਿਬੇਰ। ਆਜ ਕੀ ਰਾਤੀ ਕਿਛ ਭੀ ਖਰਚ ਤੁਮਾਰਾ ਸਾਰੋ, ਸੁਬਹ ਨਿਵਾਜ ਸਰਾਇ ਗੁਜਾਰੋ। ਸਾਧ ਸੰਗ ਜਾ ਕੋ ਹਰ ਰੰਗ ਲਾਗਾ, ਧੰਨ ਧੰਨ ਸੋ ਜਨ ਪੁਰਖ ਸੁਭਾਗਾ। ਈਤ ਊਤ ਜਨ ਸਦਾ ਸੁਹੇਲੇ, ਜਨਮ ਪਦਾਰਥ ਜੀਤ ਅਮੁੱਲੇ। ਜਾਗਤ ਸੋਇਆ ਜਨਮ ਗਵਾਇਆ, ਮਾਲ ਧਨ ਜੋਰਿਆ ਭਇਆ ਪਰਾਇਆ। ਕਹੋ ਕਬੀਰ ਤੇਈ ਨਰ ਭੂਲੇ, ਖਸਮ ਵਿਸਾਰ ਮਾਟੀ ਸੰਗ ਡੂਲੇ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।